ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਵਾਲੇ ਹਾਂ ਕਿ ਤੁਸੀਂ ਪੰਛੀਆਂ ਨੂੰ ਇਹ ਇੱਕ ਚੀਜ਼ ਖਵਾਉਣੀ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਨੂੰ ਬਹੁਤ ਹੀ ਪੁੰਨ ਲੱਗ ਜਾਵੇਗਾ। ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਇਹ ਕੋਈ ਸਾਡੇ ਆਪਣੇ ਵਚਨ ਨਹੀਂ ਹਨ, ਇਹ ਸੰਤਾਂ ਦੇ ਵਚਨ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ dhan dhan baba deep singh ji ਲਿਖ ਕੇ ਆਪਣੀ ਹਾਜ਼ਰੀ ਲਗਵਾਓ, ਤਾਂ ਜੋ ਤੁਹਾਡੇ ਦੁਆਰਾ ਕੀਤਾ ਹੋਇਆ ਦਾਨ ਪੁੰਨ ਤੁਹਾਡੇ ਲੇਖੇ ਲੱਗ ਜਾਵੇ, ਤੁਹਾਡਾ ਜਨਮ ਸਫਲ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਾਨੂੰ ਦਾਨ ਸੰਬੰਧੀ, ਸੇਵਾ ਕਰਨ ਦੇ ਸੰਬੰਧੀ ਬਹੁਤ ਹੀ ਕੀਮਤਾਂ ਕੀਮਤੀ ਗੱਲਾਂ ਸਮਝਾਉਂਦੇ ਹਨ। ਸਭ ਤੋਂ ਪਹਿਲੀ ਗੱਲ ਮਹਾਂਪੁਰਖ ਜੀ ਆਖਦੇ ਹਨ ਕਿ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਤੁਹਾਨੂੰ ਚੰਗਾ ਕੰਮ ਕਰਨ ਦਾ ਮੌਕਾ ਮਿਲ ਜਾਵੇ, ਤੁਸੀਂ ਕਿਸੇ ਦੀ ਲੋੜਵੰਦ ਦੇ ਕੰਮ ਆਓ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰ ਜ਼ਰੂਰ ਮਨਾਇਆ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਬਹੁਤ ਬਹੁਤ ਸ਼ੁਕਰਾਨਾ ਕਿ ਤੁਸੀਂ ਨੇ ਮੈਨੂੰ ਇਹ ਕੰਮ ਕਰਨ ਲਈ ਚੁਣਿਆ ਹੈ, ਮੇਰੇ ਹੱਥੋਂ ਇਹ ਨੇਕ ਕੰਮ ਤੁਸੀਂ ਕਰਵਾ ਰਹੇ ਹੋ, ਤੁਸੀਂ ਨੇ ਮੈਨੂੰ ਇੰਨਾ ਯੋਗ ਸਮਝਿਆ ਤੇ ਬਣਾਇਆ ਹੈ ਤਾਂ ਜੋ ਮੈਂ ਕਿਸੇ ਲੋੜਵੰਦ ਦੀ ਮਦਦ ਕਰ ਸਕਾਂ। ਕਿਉਂਕਿ ਸੰਗਤ ਜੀ, ਆਪਾਂ ਜੋ ਵੀ ਕਰਮ ਕਰਦੇ ਹਾਂ, ਉਹ ਕੀਤਾ ਹੋਇਆ ਕੰਮ ਹੀ ਸਾਡਾ ਕਰਮ ਬਣ ਜਾਂਦਾ ਹੈ ਤੇ ਸਾਡੇ ਹਰੇਕ ਕੰਮ ਕਰਮ ਦਾ ਸਾਨੂੰ ਕਈ ਗੁਣਾ ਵੱਧ ਫਲ ਹੋ ਕੇ ਮਿਲਦਾ ਹੈ। ਜੇਕਰ ਅਸੀਂ ਕੋਈ ਨੇਕ ਕੰਮ ਕਰਦੇ ਹਾਂ, ਚੰਗਾ ਕੰਮ ਕਰਦੇ ਹਾਂ, ਕਿਸੇ ਦਾ ਭਲਾ ਕਰਦੇ ਹਾਂ, ਕਿਸੇ ਦਾ ਭਲਾ ਕਰਾਂਗੇ, ਕਿਸੇ ਦੀ ਸਹਾਇਤਾ ਕਰ ਦੇਵਾਂਗੇ, ਤਾਂ ਉਹ ਸਾਡੀ ਕੀਤੀ ਹੋਈ ਸਹਾਇਤਾ ਦਾ ਫਲ ਜ਼ਰੂਰ ਮਿਲ ਜਾਵੇਗਾ। ਮਹਾਂਪੁਰਖ ਜੀ ਕਹਿੰਦੇ ਨੇ ਕਿ ਸਾਡੇ ਦੋਵਾਂ ਹੱਥਾਂ ਦੇ ਨਾਲ ਜੇ ਕੀਤੀ ਹੋਈ ਸੇਵਾ ਕਈ ਹੱਥਾਂ ਦੇ ਰਾਹੀਂ ਵਾਪਸ ਮਿਲ ਕੇ ਮਿਲ ਜਾਂਦੀ ਹੈ। ਇਸ ਲਈ ਜਦੋਂ ਵੀ ਤੁਸੀਂ ਕੋਈ ਚੰਗਾ ਕਰਮ ਕਰੋ, ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰੋ ਕਿ ਪਰਮਪਿਤਾ ਪਰਮਾਤਮਾ ਜੀ ਤੁਹਾਡਾ ਸ਼ੁਕਰ ਹੈ। ਉਸ ਤੋਂ ਬਾਅਦ ਦੂਸਰੀ ਗੱਲ ਆਖਦੇ ਨੇ ਕਿ ਜਿਸ ਦਿਨ ਵੀ ਨੇਕ ਕੰਮ ਕਰੋ, ਉਸ ਦਿਨ ਨਿਤਨੇਮ ਦੇ ਨਾਲ ਜ਼ਿਆਦਾ ਭਜਨ ਬੰਦਗੀ ਵੀ ਕਰੋ। ਭਾਵ ਤੁਸੀਂ ਰੋਜ਼-ਰੋਜ਼ ਪਾਠ ਪੂਜਾ ਕਰਦੇ ਹੋਵੋਗੇ, ਭਜਨ ਬੰਦਗੀ ਵੀ ਕਰਦੇ ਹੋਵੋਗੇ, ਉਹਦੇ ਤੋਂ ਜ਼ਿਆਦਾ ਸਮਾਂ ਭਜਨ ਬੰਦਗੀ ਦੇ ਵਿੱਚ ਕਰੋ, ਤਾਂ ਜੋ ਮਨ ਵਿੱਚ ਕਿਤੇ ਚੰਗਾ ਕੰਮ ਕਰਕੇ ਹਉਮੈ ਹੰਕਾਰ ਹੀ ਪੈ- ਨਾ ਪੈਦਾ ਹੋਵੇ ਕਿ ਇਹ ਮੈਂ ਕਿ ਇਹ ਮੈਂ ਇਹ ਕੰਮ ਕੀਤਾ ਹੈ, ਮੈਂ ਕਿਸੇ ਦੇ ਕੰਮ ਆ ਚੁੱਕਿਆ ਹਾਂ। ਕਿ ਤੁਸੀਂ ਇਹ ਨਾ ਆਪਣੇ ਦਿਮਾਗ ਵਿੱਚ ਸੋਚ ਲੈਣਾ ਕਿ ਨੇਕ ਕੰਮ ਮੈਂ ਹੀ ਕੀਤਾ ਹੈ, ਮੈਂ ਹੀ ਕਰ ਸਕਦਾ ਸੀ, ਇਹ ਚੰਗਾ ਕੰਮ ਮੈਂ ਕੀਤਾ ਹੈ। ਭਾਵੇਂ ਤੁਸੀਂ ਨੇ ਹੱਥੀਂ ਕਿਸੇ ਦੀ ਮਦਦ ਕੀਤੀ ਹੈ, ਭਾਵੇਂ ਪਦਾਰਥਾਂ ਦੇ ਰਾਹੀਂ ਕਿਸੇ ਦੀ ਮਦਦ ਕੀਤੀ ਹੈ, ਸਭ ਕੁਝ ਕਰਾਉਣ ਵਾਲਾ ਸੰਗਤ ਜੀ ਪਰਮਾ ਪਰਮ ਪਿਤਾ ਪਰਮਾਤਮਾ ਜੀ ਹਨ। ਬਸ ਉਹ ਵਡਿਆਈਆਂ ਆਪਣੇ ਭਗਤਾਂ ਨੂੰ ਦੇ ਦਿੰਦੇ ਨੇ। ਸੋ ਇਸੇ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸਿੱਖ ਲਓ। ਵਾਹਿਗੁਰੂ ਜੀ ਤੋਂ ਇਹੀ ਮੰਗਣਾ ਹੈ ਕਿ ਪਰਮਾਤਮਾ ਜੀ, ਮੇਰਾ ਕੀਤਾ ਹੋਇਆ ਇਹ ਦਾਨ, ਇਹ ਨੇਕ ਕੰਮ ਥਾਂ ਪਾ ਲੈਣਾ, ਮੇਰੇ ਮਨ ਵਿੱਚ ਹਉਮੈ ਹੰਕਾਰ ਨਾ ਆ ਜਾਵੇ। ਕਿਉਂਕਿ ਆਪਾਂ ਜਦੋਂ ਵੀ ਨੇਕ ਕੰਮ ਕਰਨ ਦਾ ਦਿਖਾਵਾ ਕਰਦੇ ਹਾਂ, ਉਹਦੀ ਚਰਚਾ ਅਸੀਂ ਫਿਰ ਵਾਰ-ਵਾਰ ਕਰਦੇ ਹਾਂ, ਜਾਂ ਫਿਰ ਮਨ ਵਿੱਚ ਆ ਜਾਂਦਾ ਕਿ ਮੈਂ ਇੰਨਾ ਪਾਠ ਕਰਦਾ ਹਾਂ, ਮੈਂ ਇੰਨੀ ਸੇਵਾ ਕਰਦਾ ਹਾਂ। ਕਹਿੰਦੇ ਜਿਹੜੀ ਮੈਂ ਇਹ ਮੈਂ ਹੁੰਦੀ ਹੈ ਨਾ, ਹਉਮੈ ਹੰਕਾਰ ਤੇ ਦਿਖਾਵਾ ਥਾਂ ਥਾਂ ਤੇ ਸਾਡੇ ਵੱਲੋਂ ਕੀਤੀ ਹੋਈ ਚਰਚਾ ਵੀ ਸਾਡੇ ਕੀਤੇ ਹੋਏ ਨੇਕ ਕਰਮਾਂ ਨੂੰ, ਨੇਕ ਕੰਮਾਂ ਨੂੰ ਵੀ ਸੁਆਹ ਕਰ ਦਿੰਦੀ ਹੈ। ਇਸ ਲਈ ਨੇਕ ਕੰਮ ਕਰੋ ਤੇ ਭੁੱਲ ਜਾਓ, ਪਰਮਾਤਮਾ ਜੀ ਤਾਂ ਦੇਖਦੇ ਪਏ ਹਨ। ਇਹਨਾਂ ਦੁਨਿਆਵੀ ਲੋਕਾਂ ਨੂੰ ਦਿਖਾਉਣ ਦਾ ਕੀ ਫਾਇਦਾ? ਇਹਨਾਂ ਨੇ ਸਾਡੇ ਅਗਲੇ ਦਿਨਾਂ ਵਿੱਚ ਕੰਮ ਆਉਣਾ ਹੈ? ਕਦੇ ਵੀ ਨਹੀਂ। ਸਿਰਫ ਕੰਮ ਆਉਣਾ ਹੈ ਪਰਮਾਤਮਾ ਜੀ ਦੀ ਭਜਨ ਬੰਦਗੀ ਨੇ ਤੇ ਸਾਡੇ ਕੀਤੇ ਹੋਏ ਨੇਕ ਕਰਮਾਂ ਨੇ। ਇਹ ਸਾਰੇ ਸੰਸਾਰ ਰੂਪੀ ਰਿਸ਼ਤੇ ਐਵੇਂ ਹੀ ਹਨ। ਤੁਸੀਂ ਇਸ ਗੱਲ ਨੂੰ ਕਦੇ ਸੋਚ ਵਿਚਾਰ ਕਰਕੇ ਦੇਖਣਾ ਕਿ ਜਦੋਂ ਬੰਦੇ ਦਾ ਆਖਰੀ ਸਮਾਂ ਹੁੰਦਾ ਹੈ ਕਿ ਸਭ ਤੋਂ ਉਸ ਦਾ ਕਰੀਬੀ ਕਿਹੜਾ ਹੈ, ਜੋ ਉਸ ਉਹ ਉਸ ਦੇ ਨਾਲ ਹੀ ਜਾਂਦਾ ਹੈ? ਨਹੀਂ ਨਾ ਸੰਗਤ ਜੀ, ਅਸੀਂ ਹੀ ਜਾਣਾ ਹੈ। ਅਸੀਂ ਆਪਣੇ ਕਰਮਾਂ ਦਾ ਫਲ ਅਸੀਂ ਹੀ ਭੋਗਣਾ ਹੈ। ਕਿਸੇ ਨੇ ਵੀ ਸਾਡੇ ਵੰਡੇ ਹੋਏ ਕਰਮ ਨਹੀਂ ਲੈ ਕੇ ਜਾਣੇ ਕਿ ਮੈਨੂੰ ਦੇ ਦਿੱਤੇ ਜਾਣ ਕਿ ਜਿਹੜੇ ਇਹਨੇ ਮਾੜੇ ਕਰਮ ਕੀਤੇ ਨੇ, ਮੈਂ ਇਸ ਦਾ ਖਾਮਿਆਜ਼ਾ ਭੁਗਤ ਲਵਾਂਗਾ। ਨਹੀਂ ਸੰਗਤ ਜੀ, ਜੋ ਵੀ ਕਰਮ ਤੁਸੀਂ ਕਰੋਗੇ ਉਹੀ ਕਰਮਾਂ ਨੂੰ ਤੁਸੀਂ ਭੁਗਤੋਗੇ। ਸੋ ਅੱਜ ਤੋਂ ਹੀ ਆਪਣੇ ਕਰਮਾਂ ਵਿੱਚ ਸੁਧਾਰ ਕਰ ਲਵੋ। ਮਹਾਂਪੁਰਖ ਜੀ ਆਖਦੇ ਹਨ ਕਿ ਕਿਵੇਂ ਇੱਕ ਸਿਆਣਾ ਇਨਸਾਨ ਧਰਤੀ ਦੇ ਵਿੱਚ ਬੀਜ ਬੀਜ ਕੇ ਉਹਦੇ ਤੇ ਉੱਤੇ ਮਿੱਟੀ ਪਾ ਦਿੰਦਾ ਹੈ, ਚੰਗੀ ਤਰ੍ਹਾਂ ਧਰਤੀ ਵਿੱਚ ਦੱਬ ਦਿੰਦਾ ਹੈ, ਕਿਉਂਕਿ ਉਹਨੂੰ ਪਤਾ ਹੈ ਜੇਕਰ ਮੈਂ ਇਹ ਬੀਜ ਕੇ ਮੈਂ ਮਿੱਟੀ ਵਿੱਚ ਚੰਗੀ ਤਰ੍ਹਾਂ ਦੱਬਾਂਗਾ ਤਾਂ ਇਹ ਧਰਤੀ ਵਿੱਚੋਂ ਬਾਹਰ ਉੱਗ ਜਾਵੇਗਾ ਤੇ ਵੱਧ ਫੁੱਲ ਜਾਵੇਗਾ, ਇਹਨੂੰ ਫਲ ਫੁੱਲ ਲੱਗਣਗੇ। ਬਸ ਉਸੇ ਤਰ੍ਹਾਂ ਹੀ ਨੇਕ ਕੰਮ ਕਰਦੇ ਰਹੋ, ਚੰਗੇ ਕਰਮ ਕਰਦੇ ਰਹੋ ਤੇ ਭੁੱਲ ਜਾਓ।
ਤੁਸੀਂ ਭੁੱਲੋਗੇ ਤਾਂ ਹੀ ਪਰਮਪਿਤਾ ਪਰਮਾਤਮਾ ਜੀ ਤੁਹਾਨੂੰ ਯਾਦ ਰੱਖਣਗੇ। ਉਸ ਤੋਂ ਬਾਅਦ ਤੀਜੀ ਗੱਲ ਮਹਾਂਪੁਰਖ ਜੀ ਸਮਝਾਉਂਦੇ ਹੋਏ ਦੱਸਦੇ ਨੇ, ਜਦੋਂ ਵੀ ਕੋਈ ਆਪਾਂ ਦਾਨ ਪੁੰਨ ਕਰਦੇ ਹਾਂ, ਸੇਵਾ ਕਰਦੇ ਹਾਂ, ਇਹ ਮਦਦ ਸੋਚ ਵਿਚਾਰ ਕੇ ਨਹੀਂ ਕਰਨੀ। ਇਹ ਇੱਕ ਮਨ ਦੀ ਭਾਵਨਾ ਹੈ। ਜਿੱਥੇ ਵੀ ਤੁਸੀਂ ਕਿਸੇ ਲੋੜਵੰਦ ਨੂੰ ਤੁਸੀਂ ਦੇਖਦੇ ਹੋ, ਦੁਖੀ ਬੰਦੇ ਨੂੰ ਦੇਖ ਕੇ ਸਾਡੇ ਮਨ ਦੇ ਵਿੱਚ ਤਰਸ ਦੀ ਭਾਵਨਾ ਜਾਗ ਜਾਂਦੀ ਹੈ। ਸਾਡਾ ਮਨ ਕਰਦਾ ਹੈ ਕਿ ਹੇ ਮਨਾ, ਇਸ ਵਿਅਕਤੀ ਦੀ ਸਹਾਇਤਾ ਕੀਤੀ ਜਾਵੇ। ਸਮਝੋਗੇ ਤੁਸੀਂ ਖੁਦ ਪਰਮਪਿਤਾ ਪਰਮਾਤਮਾ ਜੀ ਦੇ ਤਰਸ ਦੇ ਪਾਤਰ ਬਣ ਚੁੱਕੇ ਹੋ, ਕਿਉਂਕਿ ਤੁਹਾਡੇ ਅੰਦਰ ਭੇਦਭਾਵ ਦੀ ਭਾਵਨਾ ਖਤਮ ਹੋ ਚੁੱਕੀ ਹੈ। ਸਾਹਮਣੇ ਤਾਂ ਲੋੜਵੰਦ ਕੋਈ ਵੀ ਹੋ ਸਕਦਾ ਹੈ, ਸਾਡਾ ਕੋਈ ਵੈਰੀ ਦੁਸ਼ਮਣ ਵੀ ਹੋ ਸਕਦਾ ਹੈ, ਕੋਈ ਪੰਛੀ ਪਰਿੰਦਾ, ਕੋਈ ਜਾਨਵਰ ਵੀ ਹੋ ਸਕਦਾ ਹੈ। ਧਰਤੀ ਦੇ ਉੱਤੇ ਕੋਈ ਵੀ ਜੀਵ, ਇਹ ਪਸ਼ੂ, ਪੌਦੇ, ਪੰਛੀ, ਪਰਿੰਦੇ, ਇਨਸਾਨ, ਜਦੋਂ ਆਪਾਂ ਸੋਚ ਆਪਣੇ ਮਨ ਦੇ ਵਿੱਚ ਚੰਗੀ ਰੱਖਾਂਗੇ, ਸੱਚੇ ਮਨ ਦੇ ਨਾਲ ਕਿਸੇ ਦੀ ਸਹਾਇਤਾ ਕਰ ਦੇਵਾਂਗੇ, ਤਾਂ ਉਹ ਵਾਹਿਗੁਰੂ ਅਕਾਲ ਪੁਰਖ ਜੀ ਸਾਡੇ ਤੇ ਬਹੁਤ ਜ਼ਿਆਦਾ ਖੁਸ਼ ਹੋ ਜਾਣਗੇ ਤੇ ਸਾਡੇ ਕੀਤੇ ਹੋਏ ਨੇਕ ਕੰਮਾਂ ਦਾ ਫਲ ਵੀ ਸਾਡੀ ਸੋਚ ਤੋਂ ਵੱਧ ਦੁੱਗਣਾ ਸਾਨੂੰ ਦੇਣਗੇ। ਐਵੇਂ ਹੀ ਸੰਗਤ ਜੀ ਕਹਿੰਦੇ ਨੇ ਕਿ ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਬਹੁਤ ਹੀ ਨੇਕ ਦਿਲ ਇਨਸਾਨ ਰਹਿੰਦਾ ਸੀ। ਕਹਿੰਦੇ ਉਹਦੇ ਕੋਲ ਪੈਸਾ ਤਾਂ ਬਹੁਤ ਸੀ, ਪਰ ਇੰਨਾ ਵੀ ਜ਼ਿਆਦਾ ਨਹੀਂ ਸੀ ਕਿ ਉਹ ਹੰਕਾਰ ਹੀ ਕਰ ਲੈਂਦਾ। ਪਰ ਉਹਦਾ ਦਿਲ ਬੜਾ ਖੁੱਲ੍ਹਾ ਸੀ, ਵੰਡ ਕੇ ਖਾਣ ਵਾਲਾ ਤੇ ਮਜ਼ਦੂਰੀ ਕਰਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰ ਰਿਹਾ ਸੀ। ਘਰ ਦੇ ਵਿੱਚ ਹੁਣ ਰੋਟੀ ਪਕਾਉਣ ਦੇ ਲਈ ਆਟਾ ਵੀ ਨਾ ਬਚਿਆ। ਕਹਿੰਦੇ ਮਜ਼ਦੂਰ ਦੀ ਪਤਨੀ ਨੇ ਆਂਢ ਗੁਆਂਢ ਤੋਂ ਥੋੜ੍ਹਾ ਜਿਹਾ ਆਟਾ ਉਧਾਰ ਲੈ ਕੇ ਉਹਦੀ ਰੋਟੀ ਬਣਾਈ। ਕਹਿੰਦੇ ਜਿੰਨੀਆਂ ਕੁ ਰੋਟੀਆਂ ਬਣੀਆਂ, ਉਹਦੇ ਵਿੱਚੋਂ ਉਹਨੇ ਬੱਚਿਆਂ ਨੇ ਪੇਟ ਭਰ ਕੇ ਖਾਧਾ। ਬਾਕੀ ਸਿਰਫ ਬਚੇ ਦੋ ਪ੍ਰਸਾਦੇ, ਉਹ ਪਤੀ ਪਤਨੀ ਦੇ ਹਿੱਸੇ ਇੱਕ ਇੱਕ ਪ੍ਰਸ਼ਾਦਾ ਆਇਆ। ਕਹਿੰਦੇ ਉਹ ਮਜ਼ਦੂਰ ਆਪਣੇ ਹਿੱਸੇ ਦੇ ਪ੍ਰਸਾਦੇ ਨੂੰ ਕੱਪੜੇ ਵਿੱਚ ਲਪੇਟ ਕੇ ਕੰਮ ਦੀ ਤਲਾਸ਼ ਵਿੱਚ ਘਰੋਂ ਤੁਰ ਪਿਆ ਕਿ ਚੱਲੋ ਅੱਜ ਕੋਈ ਕੰਮ ਮੈਨੂੰ ਮਿਲ ਜਾਵੇਗਾ, ਮੇਰੀ ਚੰਗੀ ਦਿਹਾੜੀ ਲੱਗ ਜਾਵੇਗੀ, ਜਿਹਦੇ ਨਾਲ ਮੈਂ ਸ਼ਾਮ ਨੂੰ ਆਟਾ ਖਰੀਦ ਕੇ ਲੈ ਆਵਾਂਗਾ। ਕਹਿੰਦੇ ਇਸੇ ਆਸ ਤੇ ਉਹ ਇੱਕ ਰੋਟੀ ਲੈ ਕੇ ਕੰਮ ਲੱਭਣ ਤੁਰ ਪਿਆ। ਕਹਿੰਦੇ ਅੱਜ ਪਰਮਾਤਮਾ ਨੇ ਉਹਦੀ ਸੁਣ ਲਈ, ਉਹਨੂੰ ਇੱਕ ਥਾਂ ਤੇ ਕੰਮ ਮਿਲ ਗਿਆ ਤੇ ਪਰਮਾਤਮਾ ਦਾ ਸ਼ੁਕਰ ਮਨਾਇਆ ਤੇ ਕੰਮ ਕਰਨ ਲੱਗ ਪਿਆ। ਕਹਿੰਦੇ ਗਰਮੀਆਂ ਦੇ ਦਿਨ ਸਨ, ਬਹੁਤ ਤੇਜ਼ ਧੁੱਪ ਸੀ। ਸਾਰੇ ਮਜ਼ਦੂਰਾਂ ਦਾ ਧੁੱਪ ਨਾਲ ਬਹੁਤ ਬੁਰਾ ਹਾਲ ਹੋ ਰਿਹਾ ਸੀ। ਉਹ ਮਜ਼ਦੂਰ ਕਦੇ ਛਾਵੇਂ ਬੈਠਦੇ ਤੇ ਕਦੇ ਪਾਣੀ ਪੀ ਤੁਰ ਪੈਂਦੇ। ਕਹਿੰਦੇ ਪਰ ਇਹ ਜਿਹੜਾ ਮਜ਼ਦੂਰ ਸੀ ਆਪਣੇ ਕੰਮ ਵਿੱਚ ਲੱਗਾ ਰਹਿੰਦਾ। ਜਦੋਂ ਰੋਟੀ ਦਾ ਸਮਾਂ ਹੋਇਆ ਤਾਂ ਸਾਰੇ ਮਜ਼ਦੂਰ ਇੱਕ ਰੁੱਖ ਦੇ ਥੱਲੇ ਰੋਟੀ ਖਾਣ ਲੱਗੇ। ਕਹਿੰਦੇ ਇਹ ਵੀ ਰੋਟੀ ਖਾਣ ਦੀ ਤਿਆਰੀ ਕਰਨ ਲੱਗ ਪਿਆ। ਕਹਿੰਦੇ ਇਹਨੇ ਪੌਣੇ ਦੇ ਵਿੱਚੋਂ ਰੋਟੀ ਕੱਢੀ ਸੀ। ਇੰਨੀ ਦੇਰ ਵਿੱਚ ਕੁਝ ਪੰਛੀ ਚੀਕਾਂ ਮਾਰਨ ਲੱਗੇ, ਉਹਦੇ ਆਲੇ ਦੁਆਲੇ ਘੁੰਮਣ ਲੱਗੇ।
ਮਜ਼ਦੂਰ ਨੂੰ ਲੱਗਿਆ ਕਿ ਇਹ ਵੀ ਪੰਛੀ ਮੇਰੇ ਵਾਂਗ ਕਈ ਦਿਨਾਂ ਤੋਂ ਭੁੱਖੇ ਹੋਣਗੇ, ਇਹ ਮੇਰੇ ਤੋਂ ਰੋਟੀ ਮੰਗ ਰਹੇ ਹਨ। ਪਰ ਮਨ ਵਿੱਚ ਖਿਆਲ ਆਇਆ ਕਿ ਜੇ ਮੈਂ ਇਹਨਾਂ ਨੂੰ ਰੋਟੀ ਪਾਤੀ ਤਾਂ ਫਿਰ ਮੈਂ ਕੀ ਖਾਵਾਂਗਾ, ਮੈਂ ਵੀ ਰਾਤ ਦਾ ਭੁੱਖਾ ਹਾਂ। ਪਰ ਕਹਿੰਦੇ ਉਹ ਸੋਚਦਾ ਹੈ ਕਿ ਇਹ ਬੇਜ਼ੁਬਾਨ ਨੇ, ਜੇ ਇਹਨਾਂ ਨੂੰ ਖਾਣ ਲਈ ਨਾ ਦਿੱਤਾ, ਜੇ ਇਹਨਾਂ ਦੀ ਮਦਦ ਨਹੀਂ ਕੀਤੀ ਤਾਂ ਫਿਰ ਉਹਨੇ ਆਪਣੇ ਰੋ ਫਿਰ ਤਾਂ ਉਸਨੇ ਆਪਣੀ ਰੋਟੀ ਦੇ ਛੋਟੇ-ਛੋਟੇ ਟੁਕੜੇ ਕੀਤੇ ਤੇ ਉਹ ਪੰਛੀਆਂ ਨੂੰ ਖਵਾਉਣ ਲੱਗਾ। ਕਹਿੰਦੇ ਸਾਰੇ ਹੀ ਪੰਛੀ ਚੋਗਾ ਚੁਗ ਰਹੇ ਸੀ। ਚੋਗਾ ਚੁਗ ਕੇ ਜਿਵੇਂ ਉਹਨਾਂ ਦਾ ਪੇਟ ਭਰ ਗਿਆ ਹੋਵੇ ਤਾਂ ਉਹ ਪੰਛੀ ਰੌਲਾ ਪਾਉਣ ਲੱਗੇ ਕਿ ਜਿਵੇਂ ਉਹ ਉਸਦਾ ਧੰਨਵਾਦ ਕਰ ਰਹੇ ਹੋਣ। ਉਸਨੇ ਪੰਛੀਆਂ ਨੂੰ ਰੋਟੀ ਪਾ ਕੇ ਉਸਦੇ ਮਨ ਵਿੱਚ ਸਬਰ ਤੇ ਸੰਤੋਖ ਵਾਲੀ ਸੰਤੁਸ਼ਟੀ ਆ ਚੁੱਕੀ ਹੈ। ਕਿਉਂਕਿ ਸੰਗਤ ਜੀ, ਜਦੋਂ ਆਪਾਂ ਸੱਚੇ ਦਿਲੋਂ ਕਿਸੇ ਦੀ ਸਹਾਇਤਾ ਕਰਦੇ ਹਾਂ ਨਾ, ਲੋੜਵੰਦ ਦੇ ਚਿਹਰੇ ਦੀ ਖੁਸ਼ੀ ਨੂੰ ਦੇਖ ਕੇ ਸਾਡੇ ਮਨ ਦੇ ਵਿੱਚ ਸਬਰ ਸੰਤੋਖ ਆ ਜਾਂਦਾ ਹੈ। ਉਹ ਪੈਸੇ ਦੇ ਨਾਲ ਕਦੇ ਵੀ ਖਰੀਦਿਆ ਨਹੀਂ ਜਾ ਸਕਦਾ। ਉਹ ਮਜ਼ਦੂਰ ਪੰਛੀਆਂ ਨੂੰ ਦੇਖ ਕੇ ਖੁਸ਼ ਹੋਇਆ। ਉਹਨੂੰ ਇੰਜ ਲੱਗਿਆ ਕਿ ਉਹਦਾ ਉਹਦਾ ਬਿਨਾਂ ਰੋਟੀ ਖਾਧੇ ਉਹਦਾ ਢਿੱਡ ਭਰ ਚੁੱਕਾ ਹੋਵੇ। ਕਹਿੰਦੇ ਉਹਨੇ ਪਾਣੀ ਦਾ ਇੱਕ ਗਲਾਸ ਪੀਤਾ ਤੇ ਫਿਰ ਤੋਂ ਆਪਣੇ ਕੰਮ ਨੂੰ ਲੱਗ ਪਿਆ। ਪਰ ਨਾਲ ਦੇ ਮਜ਼ਦੂਰ ਇਹਦਾ ਨਾਲ ਦੇ ਮਜ਼ਦੂਰਾਂ ਨੇ ਇਹਦਾ ਮਜ਼ਾਕ ਉਡਾਇਆ। ਮਜ਼ਦੂਰ ਕਹਿੰਦੇ, ਪਹਿਲਾਂ ਹੀ ਘਰੋਂ ਤੂੰ ਇੱਕ ਰੋਟੀ ਲੈ ਕੇ ਆਇਆ ਸੀ, ਉਹ ਵੀ ਰੋਟੀ ਤੂੰ ਪੰਛੀਆਂ ਨੂੰ ਪਾ ਦਿੱਤੀ। ਅੱਜ ਤੇਰੇ ਕੋਲ ਕੁਝ ਵੀ ਖਾਣ ਦਾ ਇੰਤਜ਼ਾਮ ਨਹੀਂ ਹੈ ਤੇ ਨਾ ਹੀ ਤੇਰੇ ਲਈ ਕਿਸੇ ਨੇ ਕਰਨਾ ਹੈ। ਇੱਕ ਮਜ਼ਦੂਰ ਕਹਿੰਦਾ, ਇਹਦੀ ਪਤਨੀ ਰਾਤ ਨੂੰ ਸਾਡੇ ਘਰੋਂ ਆਟਾ ਉਧਾਰ ਲੈ ਕੇ ਗਈ ਸੀ, ਘਰੇ ਰੋਟੀ ਖਾਣ ਨੂੰ ਨਹੀਂ ਹੈਗੀ, ਪਰ ਇਹ ਬਾਹਰ ਦਾਨੀ ਸੱਜਣ ਬਣਿਆ ਫਿਰਦਾ ਏ। ਉਹਨਾਂ ਮਜ਼ਦੂਰਾਂ ਨੂੰ ਭਾਵੇਂ ਉਹਦੀ ਹੈਸੀਅਤ ਦੇ ਬਾਰੇ ਪਤਾ ਸੀ, ਮਜ਼ਾਕ ਉਡਾ ਰਹੇ ਸਨ, ਪਰ ਉਸ ਮਜ਼ਦੂਰ ਨੂੰ ਕੋਈ ਵੀ ਫਰਕ ਨਹੀਂ ਸੀ ਪੈ ਰਿਹਾ। ਇਹ ਚਿਹਰੇ ਤੇ ਮੁਸਕਾਨ ਲੈ ਕੇ ਆਪਣੇ ਕੰਮ ਵਿੱਚ ਲੱਗਾ ਰਿਹਾ। ਇੰਨੀ ਦੇਰ ਵਿੱਚ ਉੱਥੇ ਇੱਕ ਘੋੜੇ ਤੇ ਇੱਕ ਘੋੜਸਵਾਰ ਬੰਦਾ ਆਇਆ। ਦੇਖਣ ਨੂੰ ਬੜਾ ਅਮੀਰ ਲੱਗਦਾ ਸੀ। ਉਹਨੇ ਮਜ਼ਦੂਰਾਂ ਨੂੰ ਕਿਹਾ ਕਿ ਮੈਨੂੰ ਇੱਕ ਇਮਾਨਦਾਰ ਮਜ਼ਦੂਰ ਦੀ ਲੋੜ ਹੈ, ਮੈਂ ਦਿਹਾੜੀ ਵੀ ਇੱਥੇ ਨਾਲੋਂ ਦੁੱਗਣੀ ਦੇ ਸਕਦਾ ਹਾਂ। ਕਹਿੰਦੇ ਇਹ ਗੱਲ ਸੁਣ ਕੇ ਸਾਰੇ ਮਜ਼ਦੂਰਾਂ ਨੇ ਕੰਮ ਕਰਨਾ ਛੱਡ ਦਿੱਤਾ। ਉਹ ਅਮੀਰ ਬੰਦੇ ਦੇ ਆਲੇ ਦੁਆਲੇ ਖੜ੍ਹ ਕੇ ਆਪਣੀਆਂ ਤਾਰੀਫਾਂ ਕਰਨ ਲੱਗੇ, ਪਰ ਇਹ ਮਜ਼ਦੂਰ ਆਪਣੇ ਕੰਮ ਵਿੱਚ ਲੱਗਿਆ ਰਿਹਾ। ਇਹਦੇ ਚਿਹਰੇ ਤੇ ਅਲੱਗ ਹੀ ਮੁਸਕਾਨ ਤੇ ਚਮਕ ਸੀ, ਤਾਂ ਅਮੀਰ ਬੰਦੇ ਦਾ ਧਿਆਨ ਇਸ ਮਜ਼ਦੂਰ ਤੇ ਪਿਆ। ਕਹਿੰਦੇ ਉਸ ਅਮੀਰ ਬੰਦੇ ਨੇ ਆਪਣੇ ਮੁਨੀਮ ਨੂੰ ਕਿਹਾ ਕਿ ਉਹ ਬੰਦਾ ਕੰਮ ਕਰ ਰਿਹਾ ਹੈ, ਉਸ ਨੂੰ ਬੁਲਾ ਕੇ ਲੈ ਕੇ ਆਓ। ਮੁਨੀਮ ਕਹਿੰਦਾ ਉਸ ਬੰਦੇ ਨੂੰ ਕਿ ਸ਼ਹਿਰ ਦਾ ਅਮੀਰ ਬੰਦਾ ਖੁਦ ਤੇਰੇ ਕੋਲ ਚੱਲ ਕੇ ਆਇਆ ਹੈ, ਕਿ ਤੂੰ ਉਹਦੇ ਨਾਲ ਕੰਮ ਕਰਨਾ ਚਾਹੇਂਗਾ?
ਤਾਂ ਮਜ਼ਦੂਰ ਕਹਿੰਦਾ, ਮੈਨੂੰ ਕੰਮ ਤਾਂ ਚਾਹੀਦਾ ਹੈ, ਪਰ ਮੇਰੇ ਕੁਝ ਉਸੂਲ ਨੇ। ਮੈਂ ਜਿਹਦੇ ਨਾਲ ਵੀ ਕੰਮ ਕਰਦਾ ਹਾਂ, ਬੜੀ ਇਮਾਨਦਾਰੀ ਨਾਲ ਕਰਦਾ ਹਾਂ। ਜੇ ਅਸੀਂ ਮਿਹਨਤ ਪੂਰੀ ਕਰਕੇ ਲੈਂਦੇ ਹਾਂ, ਪਰ ਸਾਡਾ ਵੀ ਫਰਜ਼ ਹੈ ਕਿ ਬੰਦੇ ਦਾ ਕੰਮ ਪੂਰਾ ਕਰਕੇ ਜਾਈਏ। ਸੋ ਕੰਮ ਦੇ ਸਮੇਂ ਮੈਂ ਕਿਸੇ ਦੇ ਨਾਲ ਗੱਲਬਾਤ ਨਹੀਂ ਕਰਦਾ। ਇਹ ਸਾਰੀ ਗੱਲ ਉਸ ਅਮੀਰ ਬੰਦੇ ਨੂੰ ਦੱਸੀ। ਕਹਿੰਦੇ ਹੁਣ ਉਹ ਅਮੀਰ ਬੰਦਾ ਖੁਦ ਚੱਲ ਕੇ ਮਜ਼ਦੂਰ ਦੇ ਕੋਲ ਆ ਗਿਆ ਤੇ ਕਿਹਾ ਕਿ ਤੈਨੂੰ ਮੈਂ ਇੱਥੇ ਨਾਲੋਂ ਵੱਧ ਪੈਸੇ ਦੇਵਾਂਗਾ, ਕੰਮ ਵੀ ਕੋਈ ਭਾ ਭਾਰਾ ਨਹੀਂ ਕਰਨਾ, ਕੰਮ ਹੋਵੇ ਚਾਹੇ ਨਾ ਹੋਵੇ, ਪਰ ਤੈਨੂੰ ਤੇਰੇ ਹਰ ਰੋਜ਼ ਤੇਰੀ ਮਿਹਨਤ ਦਾ ਪੈਸੇ ਮਿਲ ਜਾਇਆ ਕਰਨਗੇ। ਮੈਨੂੰ ਮੇਰੇ ਨਾਲ ਕੰਮ ਕਰਨਾ ਮਨਜ਼ੂਰ ਹੈ। ਮਜ਼ਦੂਰ ਕਹਿੰਦਾ, ਤੁਹਾਡੇ ਨਾਲ ਕੰਮ ਕਰਨਾ ਮੇਰੀ ਖੁਦ ਕਿਸਮਤ ਹੀ ਹੋਵੇਗੀ, ਪਰ ਮੇਰੀਆਂ ਦੋ ਸ਼ਰਤਾਂ ਨੇ। ਇੱਕ ਤਾਂ ਮੈਂ ਕੱਲ੍ਹ ਤੋਂ ਤੁਹਾਡੇ ਕੋਲ ਕੰਮ ਆ ਸਕਦਾ, ਕਿਉਂਕਿ ਮੈਂ ਜਿਹਦਾ ਵੀ ਕੰਮ ਫੜਿਆ ਇਹਨੂੰ ਪੂਰਾ ਕੰਮ ਕਰ ਲਵਾਂਗਾ। ਕੱਲ੍ਹ ਤੋਂ ਤੁਹਾਡੇ ਨਾਲ ਆ ਜਾਵਾਂਗਾ, ਮੈਂ ਕਿਸੇ ਦਾ ਵੀ ਕੰਮ ਅਧੂਰਾ ਨਹੀਂ ਛੱਡਦਾ। ਉਹ ਅਮੀਰ ਬੰਦਾ ਖੁਸ਼ ਹੋ ਗਿਆ ਇਹ ਗੱਲ ਸੁਣ ਕੇ। ਉਸਨੇ ਆਪਣੀ ਜੇਬ ਵਿੱਚੋਂ ਕੁਝ ਪੈਸੇ ਕੱਢੇ ਤੇ ਇਹਦੇ ਹੱਥ ਤੇ ਰੱਖ ਦਿੱਤੇ, ਕਿਹਾ ਕਿ ਐਡਵਾਂਸ ਪੈਸੇ ਨੇ, ਅੱਜ ਤੋਂ ਗੱਲ ਪੱਕੀ ਹੋਈ, ਕੱਲ੍ਹ ਤੋਂ ਮੇਰੇ ਕੰਮ ਤੇ ਆ ਜਾਈਂ। ਕਹਿੰਦੇ ਮਜ਼ਦੂਰ ਪਰਮ ਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨ ਲੱਗਾ ਕਿ ਪਰਮਾਤਮਾ ਜੀ, ਤੁਹਾਡਾ ਸ਼ੁਕਰ ਹੈ, ਤੁਹਾਡੇ ਬਾਰੇ ਸੁਣਿਆ ਸੀ ਕਿ ਤੁਸੀਂ ਬੜੇ ਦਿਆਲੂ ਹੋ, ਅੱਜ ਮੈਂ ਆਪਣੀ ਅੱਖੀਂ ਵੇਖ ਲਿਆ, ਮੇਰੀ ਇੱਕ ਰੋਟੀ ਦੇ ਬਦਲੇ ਤੁਸੀਂ ਨੇ ਮੇਰੀ ਉਮਰ ਭਰ ਦੀ ਰੋਟੀ ਦਾ ਇੰਤਜ਼ਾਮ ਕਰ ਦਿੱਤਾ। ਕਹਿੰਦੇ ਉਹ ਵਾਰ-ਵਾਰ ਪਰਮਾਤਮਾ ਜੀ ਦਾ ਸ਼ੁਕਰ ਕਰ ਰਿਹਾ ਸੀ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।